ਗਰੀਬ ਪਰਿਵਾਰ ਨੂੰ ਦੇਊਂਗਾ। ਮੈਂ ਮੇਰੀ ਜ਼ਿੰਦਗੀ ਦਾ ਇਹ ਪਹਿਲਾ ਮੋਟਰਸਾਈਕਲ ਜਿਹੜਾ ਜਿੱਤਿਆ ਹੈ। ਇਹਦੀ ਸੋਚ ਦੇ ਲਈ ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ। ਲੈ ਵੀ ਸ਼ਾਹ ਜੀ, ਇਹ ਬਾਬਾ ਪੁਰਾਣੀ ਬੇਰੀ ਵਾਲੇ ਦੀ ਧਰਤੀ ਹੈ। ਇਹਨੇ ਆਮ ਲੋਕਾਂ ਨੂੰ ਦੁਨੀਆ ਦੇ ਸਟਾਰ ਬਣਾਤਾ। ਬਾਬਾ ਦਇਆ ਸਿੰਘ ਜੀ ਗਰਾਊਂਡ ਦੇ ਵਿੱਚ ਨੇ। ਅੱਜ ਦੀ ਗੱਲ ਯਾਦ ਰੱਖੀਂ, ਤੇਰੇ ਕੋਲੇ ਮੋਟਰਸਾਈਕਲ ਖੜਾਉਣ ਨੂੰ ਥਾਂ ਨਹੀਂ ਹੋਣੀ ਆਉਣ ਵਾਲੇ ਸਮੇਂ ਦੇ ਵਿੱਚ। ਦਰਸ਼ਕ ਵੀਰੋ, ਜੇ ਗੱਲ ਸਹੀ ਹੈ ਤੇ
Thank you ਭਾਜੀ।
ਸੋ ਦੋਸਤੋ, ਅਸੀਂ ਹਰਦੀਪ ਸਿਆਣ, ਮੈਂ ਤੁਹਾਨੂੰ ਗਰਾਊਂਡ ਵੱਲ ਲੈ ਚੱਲਦਾ, ਉੱਥੇ ਕੋਈ ਇੱਕ ਮੋਟਰਸਾਈਕਲ ਜਿਹੜਾ ਦਿੱਤਾ ਜਾ ਰਿਹਾ, ਉਹ ਦੇਖੋ ਇੱਕ ਵਾਰ।
ਜਿਹੜੀ ਕੀਮਤ ਹੈ, ਕਿਸੇ ਲੋੜਵੰਦ ਗਰੀਬ ਪਰਿਵਾਰ ਨੂੰ ਦੇਊਂਗਾ। ਮੈਂ ਮੇਰੀ ਜ਼ਿੰਦਗੀ ਦਾ ਇਹ ਪਹਿਲਾ ਮੋਟਰਸਾਈਕਲ ਜਿਹੜਾ ਜਿੱਤਿਆ ਹੈ। ਇਹਦੀ ਸੋਚ ਦੇ ਲਈ ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ। ਲੈ ਵੀ ਸ਼ਾਹ ਜੀ, ਇਹ ਬਾਬਾ ਪੁਰਾਣੀ ਬੇਰੀ ਵਾਲੇ ਦੀ ਧਰਤੀ ਹੈ। ਇਹਨੇ ਆਮ ਲੋਕਾਂ ਨੂੰ ਦੁਨੀਆ ਦੇ ਸਟਾਰ ਬਣਾਤਾ। ਬਾਬਾ ਦਇਆ ਸਿੰਘ ਜੀ ਗਰਾਊਂਡ ਦੇ ਵਿੱਚ ਨੇ। ਅੱਜ ਦੀ ਗੱਲ ਯਾਦ ਰੱਖੀਂ, ਤੇਰੇ ਕੋਲੇ ਮੋਟਰਸਾਈਕਲ ਖੜਾਉਣ ਨੂੰ ਥਾਂ ਨਹੀਂ ਹੋਣੀ ਆਉਣ ਵਾਲੇ ਸਮੇਂ ਦੇ ਵਿੱਚ। ਦਰਸ਼ਕ ਵੀਰੋ, ਜੇ ਗੱਲ ਸਹੀ ਹੈ ਤੇ ਤਾੜੀਆਂ ਜ਼ੋਰਦਾਰ ਮਾਰ ਦਿਓ।
ਜ਼ੋਰਦਾਰ ਤਾੜੀਆਂ ਮਾਰ ਦਿਓ।
ਸ਼ਾਹ ਜੀ ਦਾ ਦਿਲ ਵੱਡਾ ਹੈ, ਤੂੰ ਤਰੱਕੀ ਕਰ ਸੋਹਣਿਆ, ਜਿਉਂਦਾ ਰਹਿ, ਜਾ ਮਹਾਂਪੁਰਸ਼ਾਂ ਤੋਂ ਮੋਟਰਸਾਈਕਲ ਦਾ।